Australia Schooling Visa ਦੀ ਗੱਲ ਕਰਨ ਜਾ ਰਹੇ ਹਾਂ। ਅਸੀਂ ਪਹਿਲਾਂ ਵੀ ਕਈ ਵੀਡੀਓਜ਼ ਬਣਾਈਆਂ, ਪੂਰੀ ਇਨਫੋਰਮੇਸ਼ਨ ਦਿੱਤੀ। ਅੱਜ ਬਹੁਤ ਹੀ ਖਾਸ ਟੌਪਿਕਸ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਕਿ ਜਿਵੇਂ ਕਿ ਅਸੀਂ ਹੁਣ ਸਾਰੇ ਹੀ ਤਕਰੀਬਨ ਜਾਣਦੇ ਹਾਂ, ਅਸੀਂ ਆਪਣੀ ਵੀਡੀਓਜ਼ ਦੇ ਜ਼ਰੀਏ ਇੰਨਾ ਕੁ ਤਾਂ ਅਵੇਅਰ ਕਰ ਦਿੱਤਾ ਕਿ ਸਭ ਜਾਣਦੇ ਨੇ ਕਿ ਫਿਫਥ ਤੋਂ ਲੈ ਕੇ ਪਲੱਸ ਵਨ ਦੀ ਕਲਾਸ ਤੱਕ ਜੋ ਹੈ ਸਟੂਡੈਂਟ ਜੋ ਹੈ, ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਦਾ ਸਕੂਲਿੰਗ visa ਲਈ ਅਪਲਾਈ ਕਰਵਾ ਸਕਦੇ ਨੇ। ਪਰ ਇੱਕ ਡਿਸੀਜਨ ਲੈਣਾ ਬਹੁਤ ਮੁਸ਼ਕਿਲ ਹੋ ਜਾਂਦਾ ਪੇਰੈਂਟਸ ਦੇ ਲਈ ਕਿ ਆਖਿਰ ਅਸੀਂ ਕਿਹੜੀ ਕਲਾਸ ਤੋਂ ਬਾਅਦ ਆਪਣੇ ਬੱਚੇ ਨੂੰ Australia Schooling Visa ਲਈ ਅਪਲਾਈ ਕਰਵਾਈਏ, ਜਾਂ ਫਿਰ ਜਦੋਂ ਗੱਲ ਆਉਂਦੀ ਹੈ ਕਿ ਮਦਰ ਜਾਂ ਫਾਦਰ ਦੋਵਾਂ ਵਿੱਚੋਂ ਕੋਈ ਇੱਕ ਜਾ ਸਕਦਾ ਤਾਂ ਕਿਸ ਨੂੰ ਜਾਣਾ ਚਾਹੀਦਾ ਹੈ, ਇਸ ਉੱਪਰ ਵੀ ਸਵਾਲ ਕਈ ਵਾਰ ਬਣ ਜਾਂਦਾ ਹੈ। ਸੋ ਇਸੇ ਨੂੰ ਲੈ ਕੇ ਅਸੀਂ ਅੱਜ ਦੀ ਵੀਡੀਓ ਵਿੱਚ ਕਾਫੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਕਿ ਤੁਹਾਡੇ ਇਸ ਤਰ੍ਹਾਂ ਦੇ ਡਿਸੀਜਨ ਦੇ ਵਿੱਚ ਤੁਹਾਨੂੰ ਹੈਲਪ ਹੋ ਸਕੇ ਔਰ ਤੁਸੀਂ ਸਹੀ ਢੰਗ ਦੇ ਨਾਲ ਅਪਲਾਈ ਕਰ ਸਕੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਪੂਰੀ ਇਨਫੋਰਮੇਸ਼ਨ Australia Schooling Visa ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਤਾਂ ਮੈਂ ਆਪਣੇ ਸਾਰੇ ਹੀ ਦਰਸ਼ਕਾਂ ਨੂੰ ਜ਼ਰੂਰ ਦੱਸ ਦਵਾਂ ਕਿ ਨੈਵੀਗੇਟਰਸ ਓਵਰਸੀਜ਼ ਜੋ ਕਿ ਤਕਰੀਬਨ ਸਤਾਈ ਅਠਾਈ ਸਾਲਾਂ ਤੋਂ ਇਸ ਫੀਲਡ ਵਿੱਚ ਕਈ ਸਟੂਡੈਂਟਸ ਨੂੰ ਅਵੇਅਰ ਕਰ ਚੁੱਕੇ ਨੇ ਔਰ ਉਹਨਾਂ ਦਾ ਸਟੱਡੀ visa ਜੋ ਹੈ ਲੱਗ ਚੁੱਕਿਆ ਹੈ। ਅਲੱਗ-ਅਲੱਗ ਕੰਟਰੀਜ਼ ਵਿੱਚ ਜੋ ਹੈ ਨੈਵੀਗੇਟਰਸ ਓਵਰਸੀਜ਼ ਵੱਲੋਂ ਡੀਲ ਕੀਤਾ ਜਾਂਦਾ ਹੈ। ਮੈਮ ਦਾ ਇੰਨਾ ਐਕਸਪੀਰੀਅੰਸ ਹੈ ਕਿ ਬੱਚੇ ਦੀ, ਸਟੂਡੈਂਟ ਦੀ ਪ੍ਰੋਫਾਈਲ ਦੇਖ ਕੇ ਹੀ ਉਸ ਨੂੰ ਦੱਸ ਸਕਦੇ ਨੇ ਕਿ ਤੁਹਾਡਾ ਕਿੱਥੇ ਲਈ ਚੰਗੀ ਆਪਸ਼ਨ ਸਾਨੂੰ ਤੁਹਾਡੇ ਫਿਊਚਰ ਦੇ ਲਈ, ਬੈਟਰਮੈਂਟ ਦੇ ਲਈ ਕਿਹੜੀ ਜਗ੍ਹਾ ਬੈਸਟ ਰਹਿ ਸਕਦੀ ਹੈ। ਤੇ ਜਦੋਂ ਆਪਾਂ Australia Schooling Visa ਦੀ ਗੱਲ ਕਰੀਏ ਤਾਂ ਵੀ ਵਿਕਟੋਰੀਅਨ ਗਵਰਨਮੈਂਟ ਤੋਂ ਆਥੋਰਾਈਜ਼ਡ ਕੰਪਨੀ ਅਸੀਂ ਨੈਵੀਗੇਟਰਸ ਓਵਰਸੀਜ਼ ਨੂੰ ਦੱਸਣਾ ਚਾਹਾਂਗੇ ਤੁਹਾਨੂੰ ਕਿ ਆਥੋਰਾਈਜ਼ਡ ਕੰਪਨੀ ਹੈ, ਤੁਸੀਂ ਭਰੋਸੇ ਦੇ ਨਾਲ ਇੱਥੋਂ ਸਕੂਲਿੰਗ visa ਲਈ ਅਪਲਾਈ ਕਰ ਸਕਦੇ ਹੋ। ਸੋ ਮੈਮ, ਆਪਾਂ ਟੌਪਿਕ ਤੇ ਆਈਏ, ਪੁਆਇੰਟ ਤੇ ਆਈਏ ਕਿ ਜਦੋਂ ਸਕੂਲਿੰਗ visa ਦੀ ਗੱਲ ਆਉਂਦੀ ਹੈ, ਜਿਹੜੇ ਪੇਰੈਂਟਸ ਨੇ ਕਿਸ ਕਿਵੇਂ ਜੋ ਹੈ ਇਸ ਡਿਸੀਜਨ ਤੇ ਆਣ ਕਿ ਆਪਣੇ ਬੱਚੇ ਨੂੰ ਕਿਹੜੀ ਕਲਾਸ ਤੋਂ ਬਾਅਦ ਉਹ ਅਪਲਾਈ ਕਰਵਾਉਣ ਜਾਂ ਮਦਰ ਜਾਂ ਫਾਦਰ ਵਿੱਚੋਂ ਕੌਣ ਜੋ ਹੈ ਜਾਏ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਹੜੇ-ਕਿਹੜੇ ਪੁਆਇੰਟਸ ਜ਼ਰੂਰ ਦੱਸਣਾ ਚਾਹੋਗੇ ਕਿ ਇਹਨਾਂ ਨੂੰ ਫੋਲੋ ਕਰਦੇ ਹੋਏ ਹੀ ਪੇਰੈਂਟਸ ਡਿਸੀਜਨ ਲੈਣ?
ਦੇਖੋ ਹਰਜੋਤ, ਸਕੂਲਿੰਗ visa ਜਿਹੜਾ ਹੈ, ਹਰ ਪੇਰੈਂਟਸ ਦੀ ਆਪਣੀ ਚੁਆਇਸ ਹੁੰਦੀ ਹੈ, ਮੈਂ ਆਪਣੇ ਬੱਚੇ ਨੂੰ ਕਿੱਥੇ ਪੜ੍ਹਾਉਣਾ ਹੈ। ਠੀਕ ਹੈ। ਹੁਣ ਜਦ ਮੇਰੇ ਬੱਚੇ ਛੋਟੇ ਸੀਗੇ, ਸਾਡਾ ਆਪਣਾ ਇੱਕ ਡਿਸੀਜਨ ਸੀਗਾ ਅਸੀਂ ਕੀ ਦੇਣਾ ਚਾਹੁੰਦੇ ਆ ਲਾਈਫ 'ਚ। ਠੀਕ ਹੈ। ਮੈਂ ਆਪਣੇ ਬੜੇ ਬੇਟੇ ਨੂੰ ਗਵਾਲੀਅਰ ਸਿੰਧੀਆ ਸਕੂਲ 'ਚ ਪੜ੍ਹਾਇਆ।
ਜੀ।
ਬਹੁਤ ਲੰਮ ਪੁਰਾਣੀ ਗੱਲ ਹੈ। ਤੇ ਉੱਥੇ ਜਾ ਕੇ ਮੈਂ ਹੋਸਟਲ ਦੇਖ ਕੇ ਆਈ ਔਰ ਉਸ ਜ਼ਮਾਨੇ 'ਚ ਮੈਨੂੰ ਲੱਗਦਾ it's a ਲੌਂਗ ਵੇ, ਪੱਚੀ ਕੁ ਸਾਲ ਪਹਿਲੇ ਦੀ ਗੱਲ ਹੋਣੀ ਹੈ। ਤੇ ਉਸ ਟਾਈਮ ਵੀ ਮੈਨੂੰ ਲੱਗਦਾ ਸਾਢੇ ਪੰਜ ਲੱਖ ਰੁਪਇਆ ਪੱਚੀ ਸਾਲ ਪਹਿਲੇ, ਤੁਸੀਂ ਦੇਖ ਲਓ ਕਿੰਨਾ ਕੁ ਹੁਣ ਕਾਫੀ ਵੈਲਿਊ ਰੱਖਦਾ ਹੈ।
ਬਿਲਕੁਲ ਜੀ।
ਠੀਕ ਹੈ। ਤੇ ਹੋਸਟਲ ਦਾ, ਖਾਣ ਪੀਣ ਦਾ, ਰਹਿਣ ਦਾ ਅਸੀਂ ਇੰਨਾ ਪੈਸਾ ਦਿੰਦੇ ਸੀਗੇ। ਹੁਣ ਉਹੀ ਚੀਜ਼ ਤੁਹਾਨੂੰ ਜਿਹੜੀ ਹੈ ਓਵਰਸੀਜ਼ ਮਿਲ ਜਾਏ, ਸ਼ਾਇਦ ਉਸ ਟਾਈਮ ਓਵਰਸੀਜ਼ ਦੀ ਚੀਜ਼ਾਂ ਬਹੁਤ ਜ਼ਿਆਦਾ ਪਪੂਲਰ, ਸਕੂਲਿੰਗ visa ਨਹੀਂ ਹੁੰਦਾ ਸੀਗਾ।
ਹੁਣ ਓਵਰਸੀਜ਼ ਤੁਹਾਨੂੰ ਜੇ ਐਬਰੋਡ 'ਚ ਮਿਲ ਜਾਏ ਤੇ ਉਹ ਮੇਰੇ ਖਿਆਲ ਜਿਹੜੇ ਹਰ ਪੇਰੈਂਟਸ ਚਾਹੁੰਦੇ, ਕਿਉਂਕਿ ਉਹਨਾਂ ਨੂੰ ਵੀ ਜਾਣ ਦਾ ਐਜ਼ ਅ ਗਾਰਡੀਅਨ ਮੌਕਾ ਮਿਲ ਰਿਹਾ ਔਰ ਉਹ ਚਾਹੁੰਦੇ ਕਿ ਬੱਚੇ ਨੂੰ ਛੋਟੇ ਹੁੰਦੇ ਹੀ ਉਹ ਐਕਸਪੋਜ਼ਰ ਮਿਲ ਜਾਏ। ਪਿਛਲੇ ਪ੍ਰੋਗਰਾਮ 'ਚ ਵੀ ਮੈਂ ਦੱਸਿਆ ਸੀਗਾ ਤੁਹਾਨੂੰ ਕਿ ਅੱਜਕੱਲ੍ਹ ਸਟੂਡੈਂਟ ਜਿਹੜਾ ਟੂ ਵੀਕਸ ਦੇ ਸ਼ਾਰਟ ਪ੍ਰੋਗਰਾਮ ਵਾਸਤੇ ਜਾਂਦੇ ਆ ਕਾਫੀ ਸਾਰੀ ਕੰਟਰੀਜ਼ ਦੇ, ਕੋਈ ਮਰਜ਼ੀ ਕਲਾਸ ਹੋਏ, ਸਕੂਲ ਵਾਲੇ ਲੈ ਕੇ ਜਾਂਦੇ ਆ ਔਰ ਢਾਈ ਤਿੰਨ ਚਾਰ ਲੱਖ ਰੁਪਇਆ ਉਹਦੇ ਵਿੱਚ ਖਰਚਾ ਆ ਰਿਹਾ ਇੰਨੇ ਛੋਟੇ ਟੂ ਵੀਕਸ ਦੇ ਵਾਸਤੇ। ਤੇ ਇਹ ਇੱਥੇ ਤੁਸੀਂ ਖਾਲੀ ਸਾਲ ਦੀ ਫੀਸ, ਉਹ ਆਲਮੋਸਟ ਹਰ ਕਲਾਸ ਦੀ ਅਲੱਗ ਹੁੰਦੀ ਹੈ, ਪਰ ਐਵਰੇਜ ਛੋਟੀ ਕਲਾਸਾਂ ਦੀ ਪੰਦਰਾਂ ਹਜ਼ਾਰ ਡਾਲਰ ਆਉਂਦੀ ਹੈ australia ਦੀ, ਤੇ ਸਾਢੇ ਸੱਤ ਹਜ਼ਾਰ ਡਾਲਰ ਤੁਸੀਂ ਛੇ ਮਹੀਨੇ ਦੇ ਦੇ ਕੇ ਤੁਸੀਂ ਜਾ ਸਕਦੇ ਹੋ। ਹੁਣ ਸਾਢੇ ਸੱਤ ਹਜ਼ਾਰ ਡਾਲਰ ਕੈਲਕੂਲੇਟ ਕਰੋ ਤੇ ਮੈਨੂੰ ਲੱਗਦਾ ਚਾਰ ਲੱਖ ਦੇ ਨੇੜੇ ਤੇੜੇ ਆਏਗੀ, ਜਿੱਥੇ ਤੱਕ ਮੇਰਾ ਖਿਆਲ ਹੈ। ਹਾਂ, ਹੈਲਥ ਇੰਸ਼ੋਰੈਂਸ, ਜਦ ਬੱਚਾ ਮੰਨ ਲਓ ਟੈਂਥ ਵਿੱਚ ਹੈ ਤੇ ਟੈਂਥ ਦਾ, ਪਲੱਸ ਵਨ ਦਾ, ਪਲੱਸ ਟੂ ਦਾ, ਤਿੰਨ ਸਾਲ ਦਾ ਹੈਲਥ ਇੰਸ਼ੋਰੈਂਸ ਉਹਨਾਂ ਨੂੰ ਦੇਣਾ ਪੈਂਦਾ ਥ੍ਰੀ ਇਅਰਸ ਦਾ। ਔਰ ਪੇਰੈਂਟਸ ਨਾਲ ਜਾ ਸਕਦੇ ਆ, ਡਿਪੈਂਡ ਕਰਦਾ ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਹੈ। ਜੇ ਅੱਛੀ ਹੈ, ਰਿਟਾਇਰਡ ਹੈ ਪੇਰੈਂਟਸ, ਅਸੀਂ ਦੋਨਾਂ ਦਾ ਲਗਾ ਸਕਦੇ ਹਾਂ। ਜਬ ਫਾਦਰ ਦਾ ਸਾਰਾ ਇਨਕਮ ਲੱਗਿਆ, ਜੇ ਉਹ ਨਾਲ ਜਾ ਰਿਹਾ ਤਾਂ ਫਿਰ ਕਮਾ ਕੇ ਅੱਗੇ ਬੱਚੇ ਦੀ ਫੀਸਾਂ ਕੌਣ ਭਰੇਗਾ? ਇੱਕ ਇਹ ਰੀਜ਼ਨ ਹੋ ਜਾਂਦਾ। ਇਸ ਕਰਕੇ ਪਹਿਲੇ ਅਸੀਂ ਮਦਰ ਦਾ ਲਾ ਦਿੰਦੇ ਹਾਂ, ਉਹਦੇ ਬਾਅਦ ਫਾਦਰ ਦਾ ਲਗਵਾ ਦਿੰਦੇ ਹਾਂ। ਹੁਣ ਜਬ ਬੱਚੇ ਨੇ ਪੜ੍ਹਨਾ ਹੈ ਤੇ ਮਦਰ ਦਾ ਮੇਰੇ ਖਿਆਲ ਐਜ਼ ਏ ਗਾਰਡੀਅਨ ਜਾਣਾ ਜ਼ਰੂਰੀ ਹੈ, ਕਿਉਂਕਿ ਮਦਰ ਹੀ ਬੱਚੇ ਨੂੰ ਦੇਖਦੀ ਹੈ। ਹਾਂ, ਫਾਦਰ ਨੇ ਜਾਣਾ ਹੈ, ਉਹਨਾਂ ਦੇ ਕਹਿ ਲਓ ਕਿ ਸਕੂਲ ਦੀ ਸੈਟਲਮੈਂਟ, ਉਹਨਾਂ ਦਾ ਘਰ ਦਾ ਅਕਮੋਡੇਸ਼ਨ ਦਾ ਦੇਖਣ, ਤੇ ਉਸ ਟਾਈਮ ਫਾਦਰ ਦਾ ਟੂਰਿਸਟ visa ਅਸੀਂ ਲਗਵਾ ਦਿੰਦੇ ਹਾਂ, ਉਹਦੇ ਬਾਅਦ ਐਜ਼ ਏ ਗਾਰਡੀਅਨ visa ਅਸੀਂ ਉਹਨਾਂ ਨੂੰ ਕਨਵਰਟ ਕਰਵਾ ਦਿੰਦੇ ਹਾਂ। ਇਹ ਟਾਈਮ ਟੂ ਟਾਈਮ the process ਹੈ, ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ। ਔਰ ਜਿਹੜਾ ਸਟੂਡੈਂਟ ਹੈ ਉਹ ਥਰਡ ਕਲਾਸ ਤੋਂ ਲੈ ਕੇ ਇਲੈਵਨਥ ਕਲਾਸ ਤੱਕ ਅਪਲਾਈ ਕਰ ਸਕਦਾ ਹੈ। ਫਾਈਨੈਂਸ਼ੀਅਲ ਵਨ ਈਅਰ ਦੀ ਫੀਸ, ਵਨ ਈਅਰ ਦੇ ਲਿਵਿੰਗ ਐਕਸਪੈਂਸਸ ਅਸੀਂ ਦਿਖਾਉਂਦੇ ਹਾਂ। ਉਹ ਤੇ ਬਿਲਕੁਲ ਜਿਹੜਾ ਸਟੂਡੈਂਟ visa ਹੈ ਉਸੇ ਦਾ ਹੀ ਰੂਲ ਚੱਲਦਾ ਹੈ। ਗਾਰਡੀਅਨ ਜਾ ਰਹੇ ਤੇ ਉਹਨਾਂ ਦਾ ਵੀ ਕੁਝ ਸਾਨੂੰ ਦਿਖਾਉਣਾ ਪੈਂਦਾ, ਤੇ ਇਹ ਖਾਲੀ ਇੱਕ ਉਹੀ ਰੂਲ ਚੱਲਦਾ। ਇਨਕਮ ਤੁਹਾਡੀ ਠੀਕ ਹੋਣੀ ਚਾਹੀਦੀ ਹੈ ਤੇ ਤੁਸੀਂ ਆਪਣੇ ਬੱਚੇ ਦਾ ਜਿਹੜਾ ਸਟੂਡੈਂਟ visa ਲਗਵਾ ਸਕਦੇ ਹੋ। ਫਾਇਦਾ ਕੀ ਹੈ? ਕਿਉਂਕਿ ਜੇ ਛੋਟੀ ਏਜ 'ਚ ਬੱਚਾ ਜਾਂਦਾ, ਉਹਨੂੰ ਐਕਸਪੋਜ਼ਰ ਬਹੁਤ ਮਿਲ ਜਾਂਦਾ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਹੜੀ ਕਲਾਸ 'ਚ ਭੇਜਣਾ ਚਾਹੁੰਦੇ ਹੋ। ਤੁਸੀਂ ਈਵਨ ਟੈਂਥ ਵਿੱਚ ਭੇਜ ਦਿਓ, ਇਲੈਵਨਥ ਵਿੱਚ ਭੇਜ ਦਿਓ, ਕਿਉਂਕਿ ਕਈ ਵਾਰੀ ਬੱਚੇ ਤੇ ਪਲੱਸ ਟੂ 'ਚ ਮਾਰਕਸ ਨਹੀਂ ਅੱਛੇ ਆਉਂਦੇ, ਉੱਥੇ ਸਿਲੈਕਸ਼ਨ ਨਹੀਂ ਹੁੰਦੀ ਯੂਨੀਵਰਸਿਟੀਆਂ ਦੀ। ਜੇ ਟੈਂਥ ਜਾਂ ਇਲੈਵਨਥ ਵਿੱਚ ਭੇਜਤਾ ਤੇ ਤੁਹਾਡਾ ਪਲੱਸ ਟੂ ਬੱਚਾ ਕਰਨ ਦੇ ਸਾਰ ਹੀ ਉੱਥੇ ਦੀ ਅੱਛੀ ਤੋਂ ਅੱਛੀ university ਦੇ ਵਾਸਤੇ ਐਲੀਜੀਬਲ ਹੋ ਜਾਏਗਾ, ਕਿਉਂਕਿ ਉਹ ਆਨ ਸ਼ੋਰ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ। ਸਕੂਲ ਤੇ ਯੂਨੀਵਰਸਿਟੀਆਂ ਦਾ ਆਪਸ 'ਚ ਟਾਈ ਅਪ ਹੁੰਦਾ ਤੇ ਉਹ ਇੱਕ ਅੱਛਾ ਪੁਆਇੰਟ ਹੁੰਦਾ ਕਿ ਜਦ ਬੱਚਾ ਜਿੰਨੀ ਜਲਦੀ ਚਲਾ ਜਾਂਦਾ, ਉਨਾ ਹੀ ਲੋਕਲ ਜਿਹੜੇ ਆਸਟ੍ਰੇਲੀਅਨ ਸਟੂਡੈਂਟਸ ਹੈ, ਉਹਨਾਂ ਦੇ ਵਿੱਚ ਜਿਹੜਾ ਬੱਚਾ ਐਕਸਪੋਜ਼ਰ ਇੱਕ ਮਿਲ ਜਾਂਦਾ, ਉਹਨਾਂ ਦੇ ਨਾਲ ਗੱਲਬਾਤ, ਬੈਠਣਾ ਉੱਠਣਾ, ਸਭ ਕੁਝ ਸੈਲਫ ਡਿਪੈਂਡੈਂਟ ਬਣ ਜਾਂਦਾ ਹੈ। ਸਕੂਲਿੰਗ ਦੇ ਵਿੱਚ ਉੱਥੇ ਈਵਨ ਸਟੂਡੈਂਟ ਨੂੰ ਆਪਣਾ ਸੈਲਫ ਡਿਪੈਂਡੈਂਟ ਡਿਪੈਂਡੈਂਟ ਬਣਾਉਣ ਵਾਸਤੇ ਕੁਕਿੰਗ ਤੱਕ ਵੀ ਸਿਖਾਉਂਦੇ ਆ।
ਓਕੇ।
ਤੇ ਸਟੂਡੈਂਟ ਉੱਥੇ ਫਿਰ ਉਹਨਾਂ ਨੂੰ ਘੁਮਾਉਣ ਲੈ ਜਾਣ, ਉਹ ਤੇ ਹਰ ਸਕੂਲ ਦਾ। ਦੇਖੋ, ਜਿੱਦਾਂ ਇੱਥੇ ਵੀ ਜਿਹੜੇ ਹੋਸਟਲਸ ਆ, ਹਾਰਸ ਰਾਈਡਿੰਗ, ਸਵਿਮਿੰਗ, ਇਹ ਸਾਰੀ ਚੀਜ਼ਾਂ ਇਹ ਉੱਥੇ ਚੱਲਦੀਆਂ। ਪੇਰੈਂਟਸ ਐਜ਼ ਅ ਗਾਰਡੀਅਨ ਜਾਂਦੇ ਆ ਤੇ ਉਹਨਾਂ ਦਾ ਇੱਕ ਤਾਂ ਬੱਚੇ ਦਾ ਜਿਹੜਾ ਤੁਹਾਨੂੰ ਜੇ ਉੱਥੇ ਕੋਈ ਰਿਲੇਟਿਵ ਰਹਿ ਰਿਹਾ, ਫਿਰ ਉਹਨਾਂ ਦੀ ਪੀਸੀਸੀ ਦੇਣੀ ਪੈਂਦੀ ਆ। ਉਹ ਵੀ ਸਪਾਂਸਰ ਕਰ ਸਕਦੇ ਆ ਜੇ ਪੇਰੈਂਟਸ ਨਹੀਂ ਜਾਣਾ ਚਾਹੁੰਦੇ ਔਰ ਉੱਥੇ ਕੋਈ ਰਿਲੇਟਿਵ ਰਹਿ ਰਿਹਾ। ਔਰ ਕਿਉਂਕਿ ਉਹ ਥੋੜਾ ਜਿਹਾ ਇੱਕ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੁੰਦਾ, ਤੇ ਕਈ ਵਾਰੀ ਪੇਰੈਂਟਸ ਕਹਿੰਦੇ ਕਿ ਸਾਡਾ visa ਲਗਵਾ ਦਿਓ, ਅਸੀਂ ਫਿਰ ਉਹਨਾਂ ਦਾ ਲਗਵਾ ਦਿੰਦੇ ਹਾਂ। ਤੇ ਫੰਡਸ ਅਸੀਂ ਜਿਹੜੇ, ਹਾਂ, ਕੋਈ ਆਈਲਟਸ ਨਹੀਂ ਚਾਹੀਦੀ ਛੋਟੇ ਬੱਚੇ ਨੂੰ, ਇੰਗਲਿਸ਼ ਮੀਡੀਅਮ ਸਕੂਲ ਤੋਂ ਪੜ੍ਹਿਆ ਹੋਏ ਔਰ ਸੱਠ ਪਰਸੈਂਟ ਹਰ ਸਬਜੈਕਟ ਉਹਦੇ ਹੋਣੇ ਚਾਹੀਦੇ ਆ, ਔਰ ਲਾਸਟ ਟੂ ਇਅਰਸ the mark sheet plus birth certificate ਸਾਨੂੰ ਚਾਹੀਦਾ ਹੁੰਦਾ ਫॉर ਐਡਮਿਸ਼ਨ।
ਹੂੰ ਜੀ ਬਿਲਕੁਲ। ਸੋ ਤੁਸੀਂ ਸਾਰੇ ਸਮਝ ਚੁੱਕੇ ਹੋ ਕਿ ਬਹੁਤ ਹੀ ਈਜ਼ੀ ਜਿਹਾ ਫਾਰਮੈਟ ਹੈ, ਪਰ ਪੂਰੀ ਇਨਫੋਰਮੇਸ਼ਨ ਹੋਵੇ ਤਾਂ। ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਤੇ ਉਹ ਕਈ ਇਹਨਾਂ ਚੀਜ਼ਾਂ ਵਿੱਚ ਹੀ ਉਲਝ ਜਾਂਦੇ ਨੇ। ਸੋ ਕਿਵੇਂ ਤੁਸੀਂ ਸਹੀ ਡਿਸੀਜਨ ਲੈਣਾ ਹੈ, ਪੇਰੈਂਟਸ ਦੇ ਲਈ ਅਸੀਂ ਖਾਸ ਤੌਰ ਤੇ ਕਹਿ ਰਹੇ ਹਾਂ, ਕਿਉਂਕਿ ਬੱਚਾ ਛੋਟਾ ਹੁੰਦਾ, ਅਸੀਂ ਫਿਫਥ ਤੋਂ ਲੈ ਕੇ ਪਲੱਸ ਵਨ ਤੱਕ ਦੇ ਬੱਚੇ ਦੀ ਇੱਥੇ ਗੱਲ ਕਰ ਰਹੇ ਹਾਂ, ਤਾਂ ਪੇਰੈਂਟਸ ਨੇ ਹੀ ਸਹੀ ਢੰਗ ਨਾਲ ਡਿਸੀਜਨ ਲੈਣਾ, ਤਾਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਹੀ ਤੁਸੀਂ ਸਹੀ ਡਿਸੀਜਨ ਦੇ ਨਾਲ ਅੱਗੇ ਵਧੋ ਤੇ ਆਪਣੇ ਬੱਚੇ ਦਾ ਤੁਸੀਂ Australia Schooling Visa ਲਗਵਾ ਸਕਦੇ ਹੋ। ਸੋ ਮੈਮ, ਜ਼ਰੂਰ ਇਹ ਵੀ ਦੱਸ ਦਿਓ, ਸੈਸ਼ਨ ਦੇ ਬਾਰੇ ਵੀ ਅਗਰ ਆਪਾਂ ਗੱਲ ਕਰੀਏ, ਇਨਟੇਕਸ ਜਿਹਨੂੰ ਆਪਾਂ ਕਹਿੰਦੇ ਹਾਂ, ਕਦੋਂ ਅਪਲਾਈ ਕੀਤਾ ਜਾ ਸਕਦਾ ਹੈ?
ਹਾਂ, ਇਸ ਟਾਈਮ ਅਕਤੂਬਰ ਇਨਟੇਕ ਹੈ, ਉਹਦੇ ਬਾਅਦ ਜੈਨ ਇਨਟੇਕ ਹੈ। ਸਭ ਤੋਂ ਬੜਾ ਪਹਿਲੇ ਜੁਲਾਈ, ਫਿਰ ਅਕਤੂਬਰ, ਫਿਰ ਜੈਨ ਇਨਟੇਕ, ਤਿੰਨ ਇਨਟੇਕ ਹੁੰਦੇ ਆ। ਤਾਂ ਬਹੁਤ ਜ਼ਿਆਦਾ ਆਪਣੇ ਕੋਲ ਚੋਇਸ ਵੀ ਹੈ, ਚਾਂਸ ਵੀ ਆਪਣੇ ਕੋਲ ਹੈ, ਇਸ ਟਾਈਮ ਰਾਈਟ ਟਾਈਮ ਹੈ। ਔਰ Schooling Visa ਗਵਰਨਮੈਂਟ ਦਾ ਮਕਸਦ ਜਿਹੜਾ ਸਭ ਤੋਂ ਜ਼ਿਆਦਾ visa ਦੇਣਾ ਹੈ ਇਸ ਟਾਈਮ ਹਾਲ ਦੀ ਘੜੀ, ਹੈ ਨਾ, ਕਿਉਂਕਿ ਇਹ ਵੀ ਜਿਹੜੀ ਪਾਲਿਸੀਜ਼ ਹੈ ਚੇਂਜ ਹੁੰਦੀ ਰਹਿੰਦੀ, ਕਦੀ ਸਕੂਲਿੰਗ ਦਾ ਜ਼ਿਆਦਾ ਦਿੰਦੇ ਆ, ਕਦੀ university ਸਟੂਡੈਂਟਸ ਨੂੰ ਜ਼ਿਆਦਾ ਦਿੰਦੇ ਆ, ਕਿ university ਸਟੂਡੈਂਟ ਦਾ ਘਟਿਆ ਹੋਇਆ ਔਰ Schooling Visa ਦਾ ਵਧਿਆ ਹੋਇਆ।
ਬਿਲਕੁਲ
ਤੇ ਇਹ ਡਾਟਾ ਜਿਹੜਾ ਨਾ, ਇਹ ਸਾਡੇ ਕੋਲ ਹੀ ਹੁੰਦਾ ਹੈ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ। ਕਈ ਵਾਰੀ ਡਰਦੇ ਹੁੰਦੇ ਆ ਕਿ university ਵਾਲਿਆਂ ਦੇ ਬੱਚਿਆਂ ਦੇ ਤੇ ਘੱਟ ਆ ਰਹੇ ਆ, ਪਤਾ ਨਹੀਂ ਸਾਡਾ ਕੀ ਹੋਏਗਾ। ਇਸ ਟਾਈਮ ਉਹਨਾਂ ਦਾ ਮਕਸਦ ਜਿਹੜਾ ਇਹ visa ਦੇਣਾ ਜ਼ਿਆਦਾ ਹੈ।
ਜੀ ਬਿਲਕੁਲ। ਸੋ ਤੁਸੀਂ ਵੀ ਸਮੇਂ ਦਾ ਫਾਇਦਾ ਲੈ ਸਕਦੇ ਹੋ ਜਦੋਂ Australia ਗਵਰਨਮੈਂਟ ਵੱਲੋਂ ਵੀ Australia Schooling Visa ਵੱਲ ਜ਼ਿਆਦਾ ਰੁਝਾਨ ਦਿਖਾਇਆ ਜਾ ਰਿਹਾ। ਸੋ ਹੋਰ ਕੋਈ ਜਾਣਕਾਰੀ, ਹੋਰ ਕੋਈ ਪੁਆਇੰਟ ਦੇ ਉੱਪਰ ਤੁਸੀਂ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ, ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਹੈ ਜਿਹੜਾ ਚੰਡੀਗੜ੍ਹ ਆਫਿਸ ਹੈ, ਇੱਥੇ ਵਿਜ਼ਿਟ ਕਰੋ, ਡਾਕੂਮੈਂਟ ਜ਼ਰੂਰ ਲੈ ਕੇ ਆਓ ਔਰ ਪੂਰੀ ਖੁੱਲ੍ਹ ਕੇ ਗੱਲ ਕਰੋ। ਡਿਟੇਲ ਵੀ ਚੀਜ਼ਾਂ ਸਮਝਦੇ ਹੋਏ ਤੁਸੀਂ ਆਪਣੇ ਬੱਚੇ ਦਾ Australia Schooling Visa apply timely ਕਰਵਾ ਸਕਦੇ ਹੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਔਰ ਬਹੁਤ ਖਾਸ ਖਾਸ ਪੁਆਇੰਟਸ ਨੇ ਜਿਹੜੇ ਤੁਸੀਂ ਅੱਜ ਵੀਡੀਓ ਦੇ ਜ਼ਰੀਏ ਸਾਂਝੇ ਕੀਤੇ ਨੇ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.